ਸਾਡੇ ਨਾਲ ਪੰਜਾਬ ਦੇ ਸਾਬਕਾ ਅ, ਵਜ਼ੀਰ ਜਿਹੜੇ ਨੇ Hans Raj Josan, ਜਲਾਲਾਬਾਦ ਤੋਂ ਵਿਧਾਇਕ ਰਹੇ ਨੇ ਤਿੰਨ ਵਾਰ, ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਜੋਸਨ ਸਾਹਿਬ, ਡਿਊਟੀ ਫਿਰ ਜਲੰਧਰ 'ਚ ਲੱਗੀ ਹੈ, ਤਾਂ ਕੀ ਪੋਜੀਸ਼ਨ ਤੁਸੀਂ ਦੇਖਦੇ ਹੋ, ਕਿਵੇਂ ਦੇ ਹਾਲਾਤ ਨੇ ਜਲੰਧਰ ਦੇ?
ਦੇਖੋ ਜੀ, ਇੱਕ ਹਫ਼ਤਾ ਪਹਿਲਾਂ ਇੱਥੇ ਆਏ ਸੀ ਤੇ ਜੋ ਜਲੰਧਰ ਦੇ ਲੋਕਾਂ ਨੂੰ ਮਿਲਿਆ ਔਰ ਖਾਸ ਤੌਰ ਤੇ ਜੋ ਵੈਸਟ ਕਨਸਟੀਚੁਐਂਸੀ ਹੈ, ਲੋਕਾਂ ਦੇ ਵਿੱਚ ਇਸ ਵੇਲੇ ਜਿਹੜਾ ਪੂਰਾ ਅ, ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਦਾ ਇੱਥੋਂ ਜੋ ਉਮੀਦਵਾਰ ਬਣ ਕੇ ਜਾਏ, ਚੰਗੀਆਂ ਵੋਟਾਂ ਦੇ ਨਾਲ ਜਿਤਾਈਏ, ਕਿਉਂਕਿ ਲੋਕ ਇਸ ਵੇਲੇ ਦਿੱਲੀ ਦੀ ਗਵਰਨਮੈਂਟ ਤੋਂ ਤੇ ਜਿਹੜੀ ਪੰਜਾਬ ਦੀ ਗਵਰਨਮੈਂਟ ਅੱਜ ਤੋਂ ਢਾਈ ਸਾਲ ਪਹਿਲਾਂ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਅਗਵਾਈ ਦੇ ਥੱਲੇ ਬਣੀ, ਉਹ ਸਰਕਾਰਾਂ ਲੋਕਾਂ ਦਾ ਕੁਝ ਕਰ ਨਹੀਂ ਸਕੀਆਂ ਔਰ ਲੋਕ ਤਬਦੀਲੀ ਚਾਹੁੰਦੇ ਨੇ। ਔਰ ਇਸ ਕਰਕੇ ਅਹ, ਜੋ ਅਸੀਂ ਲੋਕਾਂ ਦੇ ਵਿੱਚ ਗਏ ਹਾਂ, ਲੋਕ ਇੰਟਰਨਲ ਤੌਰ ਤੇ ਠੀਕ ਹੈ ਕਿ ਟੈਰਰ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਪੈਦਾ ਕਰ ਰਹੀ, ਪਰ ਲੋਕ ਅੰਦਰੋਂ ਤੇ ਲੋਕ ਜਿਹੜੇ ਵਰਬਲੀ ਵੀ ਬੋਲਦੇ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਪਾਣੀ ਔਰ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਐਮਐਲਏ ਬਣਾ ਕੇ ਭੇਜਣਾ।
ਅ, ਤੁਸੀਂ ਅ, ਜਿਵੇਂ ਕਿ ਪੰਜਾਬ ਦੇ ਵਿੱਚ ਅ, ਲੋਕ ਸਭਾ ਚੋਣਾਂ ਦਾ ਫਤਵਾ ਰਿਹਾ ਹੈ ਜੀ, ਜਲੰਧਰ ਸੀਟ ਤੇ ਕਾਂਗਰਸ ਨੇ ਜਿੱਤੀ, ਵੱਡੇ ਮਾਰਜਨ ਨਾਲ ਜਿੱਤੀ ਹੈ। ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਐਜ ਰਿਹਾ, ਭਾਰਤੀ ਜਨਤਾ ਪਾਰਟੀ ਤੇ ਅ, ਜਿਹੜੀ ਇਸ ਹਲਕੇ ਦੀ ਦੂਸਰੇ ਨੰਬਰ ਤੇ ਰਹੀ, ਪਰ ਪੰਜਾਬ 'ਚ ਉਹਨਾਂ ਨੂੰ ਸੀਟ ਨਹੀਂ ਕੋਈ ਮਿਲੀ। ਬਟ ਲੋਕਲ ਉਹਨਾਂ ਦੇ ਕੈਂਡੀਡੇਟ ਹੋਣ ਦੇ ਨਾਤੇ ਉਹ ਕਾਫੀ ਦਾਅਵਾ ਕਰ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਅ, ਜਿਹੜੀ ਇਹ ਸੀਟ ਜਿਹੜੀ ਹੈ ਚੰਗੇ ਮੁਕਾਬਲੇ 'ਚ ਰਹੇਗੀ, ਅਸੀਂ ਜਿੱਤਣ ਦੀ ਪੋਜੀਸ਼ਨ ਦੇ ਵਿੱਚ।
ਦੇਖੋ ਜੀ, ਜਿਸ ਵੇਲੇ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਉਸ ਵੇਲੇ ਅਹ, ਪੰਜਾਬ ਦੇ ਵਿੱਚ ਵੀ ਜੋ ਬੀਜੇਪੀ ਨੂੰ ਵੋਟਾਂ ਪਈਆਂ ਨੇ, ਉਸ ਵੇਲੇ ਉਹਨਾਂ ਦਾ ਮੋਦੀ ਚਿਹਰਾ ਸੀ। ਅੱਜ ਮੋਦੀ ਚਿਹਰਾ ਨਹੀਂ, ਅੱਜ ਜਿਹੜੀ ਲੜਾਈ ਸਹੀ ਮਾਇਨੇ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਉਸ ਵੇਲੇ ਬੜੀ ਬੁਰੀ ਤਰ੍ਹਾਂ ਪਛੜ ਕੇ ਸਿਰਫ ਪੰਦਰਾਂ ਹਜ਼ਾਰ ਵੋਟਾਂ ਲੈ ਸਕੀ, ਉਹ ਅੱਜ ਕੋਸ਼ਿਸ਼ ਕਰ ਰਹੀ ਕਿ ਕਾਂਗਰਸ ਨਾਲ ਸਾਡੀ ਲੜਾਈ ਬਣ ਜਾਏ।
ਹੂੰ
ਔਰ ਕਾਂਗਰਸ ਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਬੜੀਆਂ ਚੰਗੀਆਂ ਵੋਟਾਂ ਦਾ ਅ, ਇਫਾਦਾ ਕਰੇਗੀ ਜੋ ਆਉਣ ਵਾਲੇ ਦਸ ਤਰੀਕ ਨੂੰ ਵੋਟਾਂ ਹੋਣੀਆਂ ਨੇ। ਔਰ ਉਹਦੇ ਜਿਸ ਤਰ੍ਹਾਂ ਡਾਕਟਰ ਸਾਹਿਬ ਗੱਲ ਕਰ ਰਹੇ ਸੀ, ਕਿਉਂਕਿ ਦੋਨੋਂ ਇਹ ਪਾਰਟੀਆਂ ਮੁਕਾਬਲਾ ਕਰ ਰਹੀਆਂ ਨੇ, ਬੀਜੇਪੀ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ, ਕਿ ਸਾਡਾ ਦੂਜਾ ਅ, ਨੰਬਰ ਕਿਹਦਾ ਆਉਂਦਾ ਔਰ ਤੀਜਾ ਨੰਬਰ ਕਿਹਦਾ ਆਉਂਦਾ। ਕਾਂਗਰਸ ਪਾਰਟੀ ਦੀ ਉਮੀਦਵਾਰ ਬੜੀ ਚੰਗੀਆਂ ਵੋਟਾਂ ਦੇ ਫਰਕ ਦੇ ਨਾਲ ਜਿੱਤੇਗੇ।
ਨਹੀਂ, ਤੁਸੀਂ ਇਹ ਦਾਅਵਾ ਕਰਦੇ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਇੱਕ ਨੰਬਰ ਤੇ ਰਹੇਗਾ ਜੀ?
ਬਿਲਕੁਲ, ਕੋਈ ਸ਼ੱਕ ਵਾਲੀ ਗੱਲ ਨਹੀਂ, ਅੱਜ ਵੀ ਇੱਕ ਨੰਬਰ ਤੇ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਮਾਹੌਲ ਉਹਨਾਂ ਦੇ ਹੱਕ ਵਿੱਚ ਬਣ ਰਿਹਾ।
ਜੀ।
ਚਾਹੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ, ਚਾਹੇ ਪੁਲਿਸ ਦੇ ਨਾਲ ਉਹ ਪ੍ਰੈਸ਼ਰ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕ ਇਹੋ ਜਿਹੇ ਨੇ, ਜਦੋਂ ਕਿਤੇ ਇਹਨਾਂ ਤੇ ਪ੍ਰੈਸ਼ਰ ਦੀ ਗੱਲ ਕੀਤੀ ਜਾਵੇ, ਹਮੇਸ਼ਾ ਇਹ ਉਸ ਵੇਲੇ ਤਗੜੇ ਹੋ ਕੇ ਉਹਦੇ ਵਿਪਰੀਤ, ਉਹਦੇ ਉਲਟ ਵੋਟ ਜਿਹੜੇ ਕਰਦੇ ਨੇ।
ਇੱਕ ਗੱਲ ਦੱਸੋ, ਤੁਸੀਂ ਤਾਂ ਕੇਪੀ ਸਾਹਿਬ ਦੇ ਨਾਲ ਵੀ ਕੰਮ ਕੀਤਾ, ਟਰਾਂਸਪੋਰਟ ਮਿਨਿਸਟਰ ਸੀਗੇ ਉਹ। ਕੇਪੀ ਸਾਹਿਬ ਅਕਾਲੀ ਦਲ ਚਲੇ ਗਏ, ਰਿੰਕੂ ਜੀ ਪਹਿਲਾਂ ਆਪ ਸੀਗੇ, ਫਿਰ ਬੀਜੇਪੀ। ਜਿਹੜੇ ਕਾਂਗਰਸ ਦੇ ਵੱਡੇ ਆਗੂ ਸੀ ਇਹਨਾਂ ਹਲਕਿਆਂ ਦੇ ਵਿੱਚ, ਉਹ ਵੱਖ-ਵੱਖ ਪਾਰਟੀਆਂ 'ਚ ਚਲੇ ਗਏ ਨੇ। ਤੁਹਾਨੂੰ ਲੱਗਦਾ ਕਿ ਅਹ, ਉਹਨਾਂ ਦੇ ਜਾਣ ਦੇ ਨਾਲ ਕੋਈ ਫਰਕ ਪਏਗਾ ਜੀ?
ਦੇਖੋ ਜੀ, ਲੀਡਰ ਤਾਂ ਚੇਂਜ ਹੋ ਸਕਦੇ ਨੇ, ਪਰ ਮੈਂ ਦੇਖਿਆ, ਕਿਉਂਕਿ ਆਪ ਪ੍ਰੈਕਟੀਕਲ ਤੌਰ ਤੇ ਦੇਖਿਆ, ਕਿਉਂਕਿ ਜਿਹੜੇ ਲੋਕ ਉਹ ਨਹੀਂ ਜਾਂਦੇ, ਲੋਕ ਜਿਹੜੇ ਜਿੱਥੇ ਖੜੇ ਨੇ ਉੱਥੇ ਖੜੇ ਨੇ, ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਏਗਾ।
ਹੂੰ।
ਉਹ ਵੀ ਸਾਡੇ ਸਤਿਕਾਰਯੋਗ ਲੀਡਰ ਸਨ ਔਰ ਲੀਡਰ ਹਨ, ਪਰ ਲੋਕ ਅੱਜ ਵੀ ਜਿਹੜੇ ਕਾਂਗਰਸ ਪਾਰਟੀ ਜਿਹੜੀਆਂ ਇਹਦੀਆਂ ਨੀਤੀਆਂ ਨੇ ਤੇ ਜੋ ਕਾਂਗਰਸ ਪਾਰਟੀ ਨੇ ਇਸ ਪੰਜਾਬ ਦੇ ਵਾਸਤੇ ਔਰ ਦੇਸ਼ ਦੇ ਵਾਸਤੇ ਕੀਤਾ, ਅੱਜ ਵੀ ਲੋਕ ਜਿਹੜੇ ਉਹ ਕਾਂਗਰਸ ਪਾਰਟੀ ਦੇ ਸੋਹਲੇ ਗਾਉਂਦੇ ਨੇ ਔਰ ਕਾਂਗਰਸ ਪਾਰਟੀ ਦੇ ਨਾਲ ਖੜੇ ਨੇ।
Thank you ਜੀ। ਤਾਂ ਅਹ, ਕਾਂਗਰਸ ਦੇ ਜਿੰਨੇ ਵੀ ਆਗੂ ਜਲੰਧਰ 'ਚ ਪਹੁੰਚੇ ਨੇ, ਡਿਊਟੀਆਂ, ਕਿਉਂਕਿ ਇੱਕ ਜੁੜਤਾ ਨਾਲ ਕਾਂਗਰਸ ਪਾਰਟੀ ਇਲੈਕਸ਼ਨ ਲੜ ਰਹੀ ਹੈ, ਵੱਖ-ਵੱਖ ਥਾਵਾਂ ਤੇ ਡਿਊਟੀਆਂ ਜਿੱਥੇ ਲਾਈਆਂ ਹੋਈਆਂ ਨੇ, ਉਹਨਾਂ ਦੇ ਵਿੱਚ ਅਹ, ਜੋਸਨ ਸਾਹਿਬ ਦੀ ਵੀ ਡਿਊਟੀ ਲਾਈ ਗਈ ਹੈ ਤੇ ਦਾਅਵਾ ਉਹਨਾਂ ਦੇ ਇਹੋ ਹੀ ਹੈ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਜਲੰਧਰ ਦੇ ਵਿੱਚ ਹੀ ਨੇ, ਤਾਂ ਉਹਨਾਂ ਦਾ ਦਾਅਵਾ ਇਹੋ ਹੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਸੀਟ ਵੱਡੇ ਮਾਰਜਨ ਨਾਲ ਜਿੱਤੇਗੀ ਤੇ ਪਹਿਲੇ ਸਥਾਨ ਤੇ ਰਹੇਗੀ। ਕੈਮਰਾ ਪਰਸਨ ਮੁਕੇਸ਼ ਬਾਬ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।